ਇਸੇ ਲਈ ਕਹਿੰਦੇ ਰੱਬ ਦੀ ਕੁਦਰਤ ਬੇਅੰਤ ਆ, ਵਾਕਈ ਬੇਅੰਤ ਆ। 5 ਮਿੰਟ ਪਹਿਲਾਂ ਇੱਥੇ ਸਨੈਕਸ, ਚਾਹ, ਬਾਰ ਸਭ ਕੁਝ ਲੱਗਾ ਸੀ, ਵਿਦਇਨ 5 ਮਿੰਟ ਸਭ ਖਤਮ, ਸਭ ਕੁਝ ਖਤਮ। ਸ਼ਾਦੀ ਹਲੇ ਮਤਲਬ ਤਿਆਰੀ ਹੁੰਦੀ ਪਈ ਸੀ, ਹਲੇ ਤਾਂ ਪ੍ਰੋਪਰ ਕਾਊਂਟਰ ਲੱਗੇ ਵੀ ਨਹੀਂ ਸੀ। ਵਿਦਇਨ 5 ਮਿੰਟ ਸਭ ਖਤਮ। ਇਨਸਾਨ ਕਰਦਾ ਹੁਆ ਇਹ ਉਹ, ਰੱਬ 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 ਆ। ਸੱਚੀ ਰੱਬ ਰੱਬ ਆ। ਕੀ ਹੈ, 9 ਵੀ ਨਹੀਂ ਵੱਜੇ ਹਲੇ, ਬਰਾਤ ਬਰੂਤ ਆਉਣ ਦਾ ਟਾਈਮ ਆ। ਜੋ ਕੀਤਾ ਕਰਾਇਆ ਸਭ। ਓਹੋ। ਜੈ ਮਾਤਾ ਦੀ, ਜੈ ਮਾਤਾ ਦੀ। ਬਖਸ਼ੇ, ਪਤਾ ਨਹੀਂ ਕੀ ਗਲਤੀ ਹੋਈ ਹੈ। ਓਹੋ। ਫਿਰ ਵੀ ਮਹਾਮਾਈ ਦੀ ਕਿਰਪਾ ਨਾਲ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਅਬ ਜਲਦੀ ਸੰਭਲ ਗਏ ਸਾਰੇ। ਲੋਕੇਸ਼ਨ ਤਲਵਾੜਾ। ਜੈ ਮਾਤਾ ਦੀ। ਬੰਦਾ ਕਿੰਨੇ ਸਾਲ ਰੀਝਾਂ ਸਾਂਭ ਕੇ ਰੱਖਦਾ ਕਿ ਵਿਆਹ ਤੇ ਇੱਦਾਂ ਕਰਨਾ, ਉੱਦਾਂ ਕਰਨਾ। ਕੁਦਰਤ ਨੂੰ 2 ਮਿੰਟ ਲੱਗੇ ਸਭ ਖਤਮ ਕਰਨ ਨੂੰ। 2 ਮਿੰਟ ਵੀ ਬਹੁਤ ਜ਼ਿਆਦਾ। ਜੈ ਮਾਤਾ ਦੀ।